ਮਰਦਾਨਾ ਕਮਜ਼ੋਰੀ ਠੀਕ ਹੁੰਦੀ ਹੈ? ਬਿਲਕੁਲ ਠੀਕ ਹੁੰਦੀ ਹੈ। ਤੁਹਾਨੂੰ ਟਾਈਮਿੰਗ ਦਾ ਇਸ਼ੂ ਸਟ੍ਰੈਸ ਦੀ ਵਜ੍ਹਾ ਨਾਲ ਹੈ ਜਾਂ ਤੁਹਾਨੂੰ ਬਿਮਾਰੀ ਦੀ ਵਜ੍ਹਾ ਨਾਲ? ਟਾਈਮਿੰਗ ਦੇ ਇਸ਼ੂ ਤੋਂ, ਸ਼ੀਘਰਪਤਨ ਤੋਂ ਜਾਂ ਫਿਰ ਮਰਦਾਨਾ ਕਮਜ਼ੋਰੀ ਤੋਂ ਜੂਝ ਰਹੇ ਹੋ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਮੈਂ Dr. Yogesh Bansal, MD, PhD, Joy Ayurveda. Mardana ਕਮਜ਼ੋਰੀ ਤੋਂ ਗ੍ਰਸਤ ਹੋ, ਤੁਹਾਡਾ ਟਾਈਮਿੰਗ ਦਾ ਇਸ਼ੂ ਹੈ, ਸ਼ੀਘਰਪਤਨ ਦੀ ਪ੍ਰੋਬਲਮ ਹੈ, ਤਾਂ ਇਹਦੇ ਕੁਝ ਕਾਰਨ ਹੈ, ਉਹ ਤੁਹਾਨੂੰ ਪਤਾ ਹੋਣੇ ਚਾਹੀਦੇ ਹੈ। ਉਸ ਕਾਰਨਾਂ ਨੂੰ ਦੂਰ ਕਰਕੇ ਤੁਸੀਂ ਇਸ ਬਿਮਾਰੀ ਨੂੰ ਵੀ ਦੂਰ ਕਰ ਸਕਦੇ ਹੋ। ਕਾਰਨਾਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਕਾਰਨਾਂ ਦੇ ਸਭ ਤੋਂ ਵੱਡਾ ਕਾਰਨ ਹੈ ਸਟ੍ਰੈਸ, ਐਂਜ਼ਾਈਟੀ, ਸਾਡਾ ਲਾਈਫ ਸਟਾਈਲ। ਵਿਆਹ ਲੇਟ ਕਰਦਾ ਵਾ, ਉਹਦੇ ਕਾਰਨ ਉਹਨੂੰ ਇਹ ਸਾਰੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। 30 ਸਾਲ ਦੀ ਉਮਰ ਤੋਂ ਬਾਅਦ ਲੋਕੀ ਵਿਆਹ ਕਰਦੇ ਆ, ਵਿਆਹ ਕਰਨ ਤੋਂ ਬਾਅਦ ਉਹ ਪ੍ਰੋਪਰਲੀ ਆਪਣੀ ਸੈਕਸ ਲਾਈਫ ਨੂੰ ਇੰਜੋਏ ਨਹੀਂ ਕਰ ਪਾਉਂਦੇ, ਦਵਾਈਆਂ ਖਾਣੀ ਸ਼ੁਰੂ ਕਰ ਦਿੰਦੇ ਆ, ਅੰਗਰੇਜ਼ੀ ਖਾਂਦੇ ਆ, ਦੇਸੀ ਖਾਂਦੇ ਆ, ਉਹਨਾਂ ਨੂੰ ਫਰਕ ਨਹੀਂ ਮਿਲਦਾ। ਡਾਈਟ ਦੇ ਵਿੱਚ ਫਾਸਟ ਫੂਡ ਬਹੁਤ ਵੱਡਾ ਕਾਰਨ ਪਲੇ ਕਰਦਾ। ਐਲਕੋਹਲ, ਜ਼ਿਆਦਾ ਐਲਕੋਹਲ ਪੀਣ ਦੇ ਨਾਲ, ਜ਼ਿਆਦਾ ਤਲਿਆ ਹੋਇਆ ਖਾਣਾ ਖਾਣ ਦੇ ਨਾਲ ਸਾਡਾ ਜਿਹੜਾ ਪੇਟ ਹੈ ਉਹ ਫੈਟੀ ਲੀਵਰ ਦੇ ਵਿੱਚ ਕਨਵਰਟ ਹੋ ਜਾਂਦਾ ਹੈ ਤੇ ਇਹ ਫਿਰ ਸਾਰੀ ਚੀਜ਼ਾਂ ਆਣੀ ਸ਼ੁਰੂ ਹੋ ਜਾਂਦੀਆਂ। ਅੱਜ ਮੈਂ ਤੁਹਾਨੂੰ ਕੁਝ ਟੈਸਟ ਦੱਸੂੰਗਾ, ਅਗਰ ਉਹ ਤੁਸੀਂ ਟੈਸਟ ਕਰਵਾ ਲੈਂਦੇ ਹੋ, ਅਗਰ ਤੁਹਾਨੂੰ ਪ੍ਰੋਬਲਮ ਹੈ ਔਰ ਉਹਦੇ ਵਿੱਚ ਕੋਈ ਪ੍ਰੋਬਲਮ ਆਂਦੀ ਹੈ ਟੈਸਟਾਂ ਦੇ ਵਿੱਚ, ਤਾਂ ਜਾ ਕੇ ਤੁਸੀਂ ਦਵਾਈ ਸ਼ੁਰੂ ਕਰਨੀ ਹੈ। ਉਹਨਾਂ ਟੈਸਟਾਂ ਦੇ ਵਿੱਚੋਂ ਇੱਕ ਟੈਸਟ ਹੈਗਾ ਪਿਨਾਈਲ ਡੋਪਲਰ। ਅਗਰ ਤੁਹਾਡੇ ਸਪਰਮ ਕਾਊਂਟ ਘੱਟ ਹੈ, ਅਗਰ ਕੋਈ ਬੰਦਾ ਟਰਾਈ ਕਰ ਰਿਹਾ ਹੈ, ਉਹਨੂੰ ਬੱਚਾ ਨਹੀਂ ਹੋ ਰਿਹਾ, ਉਹਦੇ ਸਪਰਮ ਕਾਊਂਟ ਘੱਟ ਹੈ, ਤਾਂ ਉਹਨੂੰ ਇੱਕ ਵਾਰੀ ਆਪਣਾ ਟੈਸਟੀਕਲ ਦੀ ਸਕੈਨ ਕਰਵਾਉਣੀ ਚਾਹੀਦੀ ਹੈ। ਸਭ ਤੋਂ ਵਧੀਆ ਦਵਾਈ ਹੈਗੀ ਅਸ਼ਵਗੰਧਾ। ਦੂਸਰੇ ਨੰਬਰ ਤੇ ਹੈਗੀ ਸ਼ਤਾਵਰੀ। ਤੀਸਰੇ ਨੰਬਰ ਦੇ ਵਿੱਚ ਇੱਕ ਦਵਾਈ ਆਂਦੀ ਹੈ ਪੂਰਨ ਚੰਦਰ ਉਦੈ ਰਸ। ਇਸ ਤੋਂ ਇਲਾਵਾ ਇੱਕ ਦਵਾਈ ਆਂਦੀ ਹੈ ਮਕਰ ਧਵਜ ਤੇ ਸ਼ਿਲਾਜੀਤ। ਅਗਰ ਤੁਸੀਂ ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਇੱਕ ਬਲੈਂਡ ਬਣਾ ਲੈਂਦੇ ਹੋ ਤਾਂ ਇਹ ਦਵਾਈ ਤੁਸੀਂ ਘਰ 'ਚ ਯੂਜ਼ ਕਰ ਸਕਦੇ ਹੋ। ਹੁਣ ਜਿਹੜੀਆਂ ਵੀ ਦਵਾਈਆਂ ਮੈਂ ਤੁਹਾਨੂੰ ਦੱਸੀਆਂ, ਇਹ ਤੁਸੀਂ ਬਾਜ਼ਾਰੋਂ ਲੈ ਕੇ ਅਗਰ ਮਿਕਸ ਕਰਕੇ ਬਣਾਉਂਦੇ ਹੋ, ਤੁਸੀਂ ਇਹ ਕੈਪਸੂਲ ਦੇ ਫਾਰਮ ਦੇ ਵਿੱਚ ਨਹੀਂ ਬਣਾ ਪਾਓਗੇ, ਤੁਹਾਨੂੰ ਪਾਊਡਰ ਲੈਣਾ ਪਏਗਾ। ਅਸੀਂ ਉਹ ਸਾਰੀ ਦਵਾਈਆਂ ਨੂੰ ਬਲੈਂਡ ਕਰਕੇ ਉਹਦਾ ਐਕਸਟ੍ਰੈਕਟ ਬਣਾ ਕੇ ਕੈਪਸੂਲ ਬਣਾਤਾ ਹੈ। ਇਸ ਕੈਪਸੂਲ ਨੂੰ ਅਗਰ ਤੁਸੀਂ ਰਾਤ ਨੂੰ ਸੌਣ ਲੱਗੇ ਸਿਰਫ ਦੁੱਧ ਦੇ ਨਾਲ ਇੱਕ ਕੈਪਸੂਲ ਖਾ ਲੈਂਦੇ ਹੋ ਔਰ ਲਗਾਤਾਰ ਇਹਨੂੰ 3 ਮਹੀਨੇ ਦਾ ਇਹ ਕੋਰਸ ਕਰਦੇ ਹੋ, ਤਾਂ ਮੇਰੀ ਸ਼ੋਰਿਟੀ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਨਹੀਂ ਰਹੇਗੀ। ਅਗਰ ਤੁਹਾਨੂੰ ਧਾਤ ਦੀ ਪ੍ਰੋਬਲਮ ਹੈਗੀ ਹੈ, ਕੋਈ ਚਿਪਚਿਪਾ ਪਾਣੀ ਨਿਕਲਦਾ ਹੈ ਜਾਂ ਫਿਰ ਟਾਈਮਿੰਗ ਦਾ ਇਸ਼ੂ ਹੈ, ਉਹ ਵੀ ਇਸ ਦੇ ਨਾਲ ਠੀਕ ਹੋ ਸਕਦਾ। ਸਾਡੀ ਗਾਰੰਟੀ ਹੈ ਕਿ 10 ਦਿਨਾਂ ਦੇ ਵਿੱਚ ਆਰਾਮ ਆਣਾ ਸ਼ੁਰੂ ਹੋ ਜਾਏਗਾ। ਇੱਕ ਮਹੀਨੇ ਦੇ ਵਿੱਚ ਤੁਹਾਨੂੰ ਆਪਣੀ ਪ੍ਰੋਬਲਮ 80 ਤੋਂ 90% ਰਿਲੀਫ ਮਿਲੇਗੀ। ਫਿਰ ਵੀ ਅਸੀਂ ਐਡਵਾਈਸ ਕਰਾਂਗੇ ਕਿ 3 ਮਹੀਨੇ ਦਾ ਕੋਰਸ ਕਰ।